ਓ ਕੀ ਹਾਲ ਆ ਮੈਂਬਰਾ?
ਠੀਕ ਆ ਕਾਲਿਆ, ਕਿਵੇਂ ਆ?
ਠੀਕ ਆ ਭਾ, ਵਧੀਆ। ਆ ਕੋਚ ਯਾਰ ਵੇਖ ਯਾਰ, ਬੱਚਿਆਂ ਨੂੰ ਕਿੰਨੀ ਸੋਹਣੀ ਸਿੱਖਿਆ ਦੇ ਰਿਹਾ ਯਾਰ, ਸਿਰੇ ਗੱਲਬਾਤ ਆ। ਇਹੋ ਜਿਹੀ ਸਿੱਖਿਆ ਚਾਹੀਦੀ ਵੀ ਆ ਬੱਚਿਆਂ ਨੂੰ, ਤਾਂ ਕਿ ਜਿਹੜਾ ਪੰਜਾਬ ਦਾ ਭਵਿੱਖ ਆ ਨਾ, ਆਪਣੇ ਆਉਣ ਵਾਲੇ ਬੱਚੇ ਹੀ ਆ, ਤਾਂ ਜੇ ਸਿੱਖਿਆ ਚੰਗੀ ਹੋਊਗੀ ਤਾਂ ਭਵਿੱਖ ਬਚ ਸਕਦਾ। ਮਾੜੇ ਕੋਚ ਦੀ ਸਿੱਖਿਆ ਦੇਖ ਯਾਰ।
ਬਿਸਕੁਟ ਭੁਜੀਆ? ਬਿਸਕੁਟ ਭੁਜੀਆ। ਨਹੀਂ ਖਾਣਾ। ਨਹੀਂ ਖਾਣਾ। ਕੁਰਕੁਰੇ, ਲੇਜ਼? ਕੁਰਕੁਰੇ, ਲੇਜ਼। ਨਹੀਂ ਖਾਣੇ। ਨਹੀਂ ਖਾਣੇ। ਕੋਕ, ਫੈਂਟਾ? ਕੋਕ, ਫੈਂਟਾ। ਨਹੀਂ ਪੀਣਾ। ਨਹੀਂ ਪੀਣਾ। ਜੇ ਪੀਣਾ ਹੈ, ਸਭ ਤੋਂ ਪਹਿਲਾਂ ਦੁੱਧ ਪੀਣਾ। ਪੀਣਾ। ਓਕੇ, ਓਕੇ, ਚਲੋ।
ਬੁਲਾਓ ਸਰ ਨੂੰ।
ਉਹ ਬਸ, ਬਸ। ਪੈਰੀਂ ਹੱਥ ਕੋਚ ਸਾਹਿਬ ਦੇ ਲਾਉਣੇ, ਮੇਰੇ ਨਹੀਂ ਲਾਉਣੇ ਬੱਚੇ। ਉਹ ਨਾ ਭਰਾਵਾ, ਬਸ। ਉਹ ਇੱਥੇ ਹੀ ਆ ਸਾਰੇ। ਚਲੋ, ਚਲੋ ਉੱਧਰ, ਚਲੋ, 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 ਮੇਰੇ ਪੁੱਤ, ਚਲੋ। ਉਹ ਬਸ ਭਰਾਵਾ, ਬਸ, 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 ਬਸ। ਚਲੋ, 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 ਚਲੋ। ਇੰਨਾ ਨਹੀਂ, ਚਲ ਪੁੱਤ।
ਕਿੰਨਾ ਉੱਚਾ ਹੈ।
ਦੋਸਤੋ, ਵੀ ਜਦੋਂ ਮਾਸਟਰ ਜੀ ਨਾ ਪ੍ਰੇਅਰ ਕਰਾਉਂਦੇ ਤੇ ਰਾਸ਼ਟਰੀ ਗੀਤ ਆਪਣਾ ਬੱਚੇ ਗਾਉਂਦੇ ਆ, ਉਸ ਤੋਂ ਬਾਅਦ ਜਿਸ ਹਿਸਾਬ ਨਾਲ ਇਸ ਟੀਚਰ ਨੇ ਸਮਝਾਇਆ, ਇਸ ਤਰ੍ਹਾਂ ਜਿਹੜਾ ਟੀਚਰ ਖਾਣ ਪੀਣ ਬਾਰੇ ਬੱਚਿਆਂ ਨੂੰ ਦੱਸੇ ਨਾ, ਤੇ ਬਹੁਤ ਵਧੀਆ ਗੱਲ ਹੈ, ਕਿਉਂਕਿ ਜਿਹੜੇ ਬੱਚੇ ਆ ਨਾ, ਮਾਂ ਪਿਓ ਦੀ ਗੱਲ ਘੱਟ ਮੰਨਦੇ ਆ ਤੇ ਜੋ ਟੀਚਰ ਦੱਸਦੇ ਆ ਨਾ, ਉਹਨਾਂ ਦੀ ਗੱਲ ਤੇ ਜ਼ਿਆਦਾ ਧਿਆਨ ਦਿੰਦੇ ਆ।
ਜ਼ਿਆਦਾ ਅਸਰ ਕਰਦੇ ਆ।
ਤੇ ਜੇ ਟੀਚਰ ਇਸ ਤਰ੍ਹਾਂ ਦੇ ਇੱਦਾਂ ਦੀ ਸਿੱਖਿਆ ਦੇਣ ਤੇ ਜਿਹੜੀ ਸਿਹਤ ਸੰਭਾਲ ਤੇ ਨਾ ਬਹੁਤ ਵਧੀਆ ਅਸਰ ਪੈ ਸਕਦਾ।
ਬਿਲਕੁਲ ਸਹੀ ਆ ਬਈ, ਚਾਹੀਦਾ ਹੀ ਆ ਟੀਚਰ ਨੂੰ ਚਾਹੀਦਾ, ਅਧਿਆਪਕ, ਪ੍ਰਿੰਸੀਪਲ ਆ, ਜਦੋਂ ਪ੍ਰੇਅਰ ਸੁਬਾਹ ਹੁੰਦੀ ਨਾ ਬਈ, ਜਦੋਂ ਉਹ ਰਾਸ਼ਟਰੀ ਗਾਇਨ ਗਾਉਂਦੇ ਆ ਨਾ, ਤੇ ਉਹ ਆਪਣਾ ਪੱਕਾ ਗਾਉਣਾ ਹੀ ਗਾਉਣਾ ਹਨਾ, ਹਰ ਰੋਜ਼ ਗਾਈਦਾ ਉਹਨੂੰ। ਤੇ ਟੀਚਰ ਜੇ ਉਸ ਲਾਈਨ ਨਾਲ ਇੱਕ ਮੁੱਦਾ ਹੋਰ ਬੰਨ੍ਹ ਲੈਣ ਨਾ,
ਇੱਕ ਵਿਸ਼ਾ ਡੇਲੀ ਰੱਖ ਲੈਣ ਵੀ ਅੱਜ ਤੁਹਾਨੂੰ ਆਹ ਸਿੱਖਿਆ ਦੇਣੀ ਆ, ਅੱਜ ਤੁਹਾਨੂੰ ਇਹ ਦੇਣੀ ਆ, ਤੇ ਬੱਚਿਆਂ ਦੇ ਮਨਾਂ ਤੇ ਟੀਚਰ ਦੀ ਗੱਲ ਜ਼ਰੂਰ ਲਿਖੀ ਜਾਂਦੀ
ਅਸਰ ਕਰ ਸਕਦੀ ਆ। ਹੁਣ ਜਿਵੇਂ ਆਹ ਕੋਚ ਸੀਗਾ, ਇਹਨੇ ਵੇਖ ਕਿੰਨੀ ਸੋਹਣੀ ਸਹੁੰ ਖਵਾਈ ਗਿਆ ਬੱਚਿਆਂ ਨੂੰ, ਹਨਾ ਬਈ, ਸਹੁੰ ਖਾਓ ਬੱਚਿਓ, ਤੁਸੀਂ ਅੱਜ ਤੋਂ ਬਾਅਦ ਆਹ ਚੀਜ਼ ਨਹੀਂ ਖਾਣੀ ਗੀ, ਠੰਡੇ, ਲਿਮਕੇ, ਬਿਸਕੁਟ, ਹੋਰ ਕਈ ਚੀਜ਼ਾਂ ਦੱਸੀਆਂ ਨਹੀਂ ਖਾਣੀਆਂ, ਅੱਜ ਤੋਂ ਬਾਅਦ ਦੁੱਧ ਪੀਣਾ ਤੁਸੀਂ। ਕਿੱਡੀ ਸੋਹਣੀ ਸਿੱਖਿਆ ਦਿੱਤੀ ਆ ਯਾਰ। ਬਈ ਇਹੋ ਜਿਹੀ ਸਿੱਖਿਆ ਚਾਹੀਦੀ ਆ ਪ੍ਰੇਅਰ ਦੇ ਟਾਈਮ, ਹਰ ਰੋਜ਼ ਕੋਈ ਨਾ ਕੋਈ ਮੁੱਦਾ ਚਾਹੀਦਾ ਵਾ।
ਇੱਕ ਦੋਸਤੋ, ਵੀਡੀਓ ਤੁਸੀਂ ਸ਼ੇਅਰ ਲਾਜ਼ਮੀ ਕਰਿਓ ਜੋ, ਕਿਉਂਕਿ ਇਹ ਵੀਡੀਓ ਜਿਹੜੀ ਹੈਗੀ ਆ ਸਿੱਖਿਆ ਦੇਣ ਵਾਲੀ ਆ ਤੇ ਹਰ ਇੱਕ ਟੀਚਰ ਦੇ, ਹਰ ਇੱਕ ਬੱਚੇ ਦੇ, ਹਰ ਇੱਕ ਮਾਂ ਪਿਓ ਦੇ ਕੋਲ ਜਾਣੀ ਇਹ।
ਹਰ ਇੱਕ ਮਾਂ ਪਿਓ ਦੇ
ਤੇ ਕੋਲ ਹਰ ਇੱਕ ਆਪਣਾ ਫਿਰ ਫਰਜ਼ ਸਮਝਦਾ ਵੀ ਆਪਾਂ ਠੀਕ ਆ ਵੀ ਇਹ ਗੁਰ ਗਿਆਨ ਵਾਲੀ ਜਿਹੜੀ ਗੱਲ ਆ ਨਾ, ਆਪਾਂ ਬੱਚਿਆਂ ਨੂੰ ਆਪਣੇ ਨੂੰ ਦੱਸੀਏ।
ਦੱਸੀਏ। ਬਾਕੀ ਦੋਸਤੋ, ਸ਼ੇਅਰ ਕਰ ਦਿਓ। ਧੰਨਵਾਦ।